ਸਕਰੀਨ ਤੇ ਚੱਲ ਰਹੀਆਂ ਤਸਵੀਰਾਂ, ਜਿਸ ਦੇ ਵਿੱਚ ਇੱਕ ਨੌਜਵਾਨ ਜੋ ਕਿ ਗੱਡੀ ਦੇ ਵਿੱਚ ਬੈਠਾ ਨਜ਼ਰ ਆ ਰਿਹਾ ਹੈ ਤੇ ਉਸ ਦੀ ਕੁੱਟਮਾਰ ਕੀਤੀ ਜਾ ਰਹੀ ਹੈ ਤੇ ਉਹ ਹੱਥ ਜੋੜ ਜੋੜ ਕੇ ਮਿੰਨਤਾਂ ਕਰਦਾ ਹੋਇਆ ਨਜ਼ਰ ਆ ਰਿਹਾ। ਤਾਂ ਦੱਸ ਦਈਏ ਕਿ ਇਸ ਦੀ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਦੇ ਉੱਤੇ ਪਾਈ ਗਈ ਹੈ। ਪੁਰਾਣੀ ਰੰਜਿਸ਼ ਦੇ ਕਰਕੇ ਪਿਓ ਤੇ ਪੁੱਤ ਨੂੰ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰਕੇ ਜ਼ਖਮੀ ਕਰ ਦਿੱਤਾ ਹੈ, ਜਿਨ੍ਹਾਂ ਨੂੰ ਕਿ ਹਸਪਤਾਲ ਦੇ ਵਿੱਚ ਇਲਾਜ ਲਈ ਦਾਖਲ ਕਰਵਾਇਆ ਗਿਆ। ਇਸ ਮੌਕੇ ਦੇ ਉੱਤੇ ਪੀੜਤ ਮਲਕੀਤ ਸਿੰਘ ਨੇ ਦੱਸਿਆ ਹੈ ਕਿ ਉਹ ਆਪਣੀ ਪਤਨੀ ਦੇ ਨਾਲ ਜਾ ਰਿਹਾ ਸੀ ਤਾਂ ਇਸੇ ਦੌਰਾਨ ਛੇ ਸੱਤ ਨੌਜਵਾਨਾਂ ਨੇ ਆ ਕੇ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ ਅਤੇ ਉਸਦੇ ਪੁੱਤ ਨੂੰ ਵੀ ਜਿਹੜਾ ਕਿ ਜ਼ਖਮੀ ਕੀਤਾ, ਜਿਸ ਦਾ ਕਿ ਇਲਾਜ ਕਰਵਾਇਆ ਜਾ ਰਿਹਾ। ਉਹਨਾਂ ਕਿਹਾ ਕਿ ਪੁਰਾਣੀ ਰੰਜਿਸ਼ ਦੇ ਚੱਲਦੇ ਹੀ ਉਹਨਾਂ ਦੇ ਉੱਤੇ ਇਹ ਹਮਲਾ ਕੀਤਾ ਗਿਆ। ਪੁਰਾਣੀ ਰੰਜਿਸ਼ ਸੀ ਤੇ ਉਹਨਾਂ ਨੇ ਗੱਡੀ ਦੇ ਵਿੱਚ ਅਗਵਾ ਕੀਤਾ ਤੇ ਉਸ ਦੀ ਵੀਡੀਓ ਬਣਾਈ ਤੇ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਵੀ ਕੀਤੀ ਗਈ ਸੀ।
ਇਹ ਮੇਰਾ ਬੇਟਾ ਤੇ ਫੌਜੀ ਉਹ ਚੱਲ ਗਏ ਦਾਖਲ ਕਰਾਉਣ ਲੁਧਿਆਣੇ, ਉਹ ਪੋਲੋ ਚ ਪਤਾ ਨਹੀਂ ਕਿਹੜੇ ਚ। ਉਹ ਕਹਿੰਦੇ ਵੀ ਹਾਂ ਹਾਂ ਅਸੀਂ ਤਾਂ ਕਹਿੰਦੇ ਮਾਰਿਆ ਸੀਗਾ, ਵੱਢ ਕੇ ਸਿੱਟਾ ਜੀ, ਤੂੰ ਕਿਉਂ ਦਾਖਲ ਕਰਾਉਣ ਗਿਆ? ਜਦ
ਉਹ ਕਿਉਂ ਕਿਉਂ ਵੱਢਿਆ ਗਿਆ ਸੀ, ਕੀ ਰੰਜਿਸ਼ ਕੀ?
ਪਤਾ ਨਹੀਂ ਉਹਦੀ ਹੋਊਗੀ ਉਹਨਾਂ ਦੀ ਗੁਆਂਢ ਮੱਤਾ ਹੀ ਸਾਡਾ, ਮੈਂ ਤਾਂ ਤੁਹਾਨੂੰ ਦੱਸਿਆ ਜੋ ਉਹ ਜ਼ਿਮੀਂਦਾਰ ਨੇ ਹਨ ਸਰ।
ਠੀਕ ਹੈ।
ਤੇ ਉਹ ਕਹਿੰਦਾ ਵੀ ਤੂੰ ਕਿਉਂ ਗਿਆ ਨਾਲ? ਹਾਂਜੀ, ਇੱਥੋਂ ਪੰਗਾ ਪੈਂਦਾ ਪੈਂਦਾ ਦੁਬਾਰਾ ਉਹਨੇ ਪਹਿਲਾਂ ਹੱਥ ਵੜਤਾ ਇਹਦਾ ਕਿਰਪਾਨ ਮਾਰ ਕੇ, ਫਿਰ ਵੀ ਕੰਪਲੇਂਟ ਪਈ ਹੈ, ਪਰਚਾ ਚੱਲਦਾ ਹੈ। ਹਾਂਜੀ, ਤਿੰਨ ਦਿਨ ਹੋ ਗਏ ਇਹਨੂੰ ਗੇੜੇ ਮਾਰਦੇ ਨੂੰ, ਛੇ ਛੇ ਮੁੰਡੇ ਲੈ ਗਏ ਮੋਟਰਸਾਈਕਲ ਤੇ। ਅੱਜ ਹੀ ਸਰ ਗੱਡੀ 'ਚ ਗਿਆ, ਸਵਰਨ ਦੀ ਗੱਡੀ ਹੈ, ਮਾਂਡਾ ਦਾ ਮਾਂਡਾ ਮੁਬਾਰਕਪੁਰ ਪੈਂਦਾ, ਗੱਡੀ ਜੀ ਫੜ ਹੋ ਗਈ ਸਰ, ਮੁੰਡਾ ਹੀ ਫੜ ਹੋ ਗਿਆ। ਤੇ ਅੱਜ ਪੂਰਾ ਮੱਥ ਕੇ ਗਏ ਨੇ। ਅਸੀਂ, ਮੈਂ ਤੇ ਮੇਰੀ ਵਾਈਫ ਨਰੇਗਾ 'ਚ ਕੰਮ ਕਰਦੇ ਹਾਂ। ਇਹ ਕਹਿੰਦਾ, ਮੈਂ ਕਹਿੰਦਾ ਡੈਡੀ ਪੁੱਛਿਆ ਵੀ ਚਾਹ ਤਾਂ ਨਹੀਂ ਪੀਣੀ, ਇਹ ਚਾਹ ਪੀਣੀ। ਇਹਨੂੰ ਸਕੂਲ ਦੇ ਮੋੜ ਤੇ ਭਜਾ ਕੇ ਛੱਪੜ ਦੇ ਉੱਪਰ ਤੇ ਘੁਮਾ ਕੇ ਮਾਤਾ ਰਾਣੀ ਕੋਲ ਲੈ ਕੇ ਸੁੱਟਿਆ ਇਹਨਾਂ ਨੇ।
ਅੱਛਾ।
ਹਾਂਜੀ, ਉੱਥੇ ਵੱਢਿਆ ਜੀ ਇਹਨੂੰ।
ਉਹ ਚ ਲੈ ਚੱਕ ਕੇ ਲੱਗੇ ਇਹਨੂੰ?
ਹਾਂਜੀ, ਚੱਕ ਕੇ ਲੈ ਕੇ ਗਏ ਨੇ ਗੱਡੀ ਗੱਡੀ 'ਚ, ਹਾਂਜੀ ਗੱਡੀ 'ਚ, ਚਿੱਟੀ ਗੱਡੀ ਹੈ ਜੀ।
ਕਾਹਦੇ ਲੈ ਗਏ, ਗੱਡੀ 'ਚ?
ਮੈਂ ਨੰਬਰ ਭੁੱਲ ਗਿਆ, ਮੈਨੂੰ ਐਸਐਸ ਸਾਹਿਬ ਪੁੱਛ ਰਹੇ ਸੀਗੇ, ਮੈਂ ਨੰਬਰ ਭੁੱਲ ਗਿਆ ਸਰ। ਤੇ ਜਦੋਂ ਮੈਂ ਨਾ ਇਹਦੇ ਲੱਗਾ ਸਿਰ 'ਚ ਮਾਰਨ ਖੰਡਾ, ਮੈਂ ਸਰ ਆਹ ਬਾਂਹ ਮੋਹਰੇ ਕਰਤੀ। ਜਦੋਂ ਮੈਂ ਬਾਂਹ ਮੋਹਰੇ ਕਰੀ ਆ, ਜਦੇ ਮੇਰੇ ਬਾਂਹ ਤੇ ਉਹਨੇ ਖੰਡਾ ਮਾਰਤਾ। ਆਹ ਬਾਂਹ ਜੀ ਮੇਰੀ ਸਰ ਜਮੇ ਕਰੇ ਕੋਈ ਵੀ ਆ। ਮੱਛਰ ਸਾਹਿਬ ਨੇ ਮੈਨੂੰ ਰੈਫਰ ਕਰਿਆ ਵਾ ਸਮਰਾਲੇ।
ਨਹੀਂ, ਕੌਣ ਸੀ ਬੰਦੇ ਜਿਨ੍ਹਾਂ ਨੇ ਤੁਹਾਡੇ ਨਾਲ ਵੱਢ ਟੁੱਕ ਕੀਤਾ?
ਦਿਲਾਵਰ ਸਿੰਘ ਆ ਜੀ ਸਰ ਜੀ, ਦਿਲਾਵਰ ਸਿੰਘ, ਸਵਰਨ ਸਿੰਘ, ਤਿੰਨ ਮੁੰਡੇ ਕਟਾਲੇ ਦੇ ਆ ਜੀ,
ਹਾਂ।
ਅੱਛਾ।
ਇੱਕ ਮਾਲਟਾ ਜੀ ਮੱਛੜ ਸਾਹਿਬ ਦਾ।
ਉੱਥੇ ਹੀ ਜਿਹੜੇ ਹਸਪਤਾਲ ਦੇ ਵਿੱਚ ਇਹਨਾਂ ਦੋਨਾਂ ਪਿਓ ਪੁੱਤ ਦਾ ਇਲਾਜ ਕੀਤਾ ਗਿਆ, ਉਸ ਡਾਕਟਰ ਦਾ ਵੀ ਬਿਆਨ ਸਾਹਮਣੇ ਆਇਆ।
ਸਰ, ਨਾਮ ਦੱਸੋ।
ਡਾਕਟਰ ਨਵਦੀਪ ਸਿੰਘ।
ਸਰ, ਅਹ ਲੜਾਈ ਦਾ ਕੇਸ ਹੈ, ਕੀ ਹੈ ਮਾਮਲਾ ਸਾਰਾ?
ਹਾਂਜੀ ਸਰ, ਮੇਰੇ ਕੋਲ ਦੋ ਆਏ ਆ ਲੋਹਾਰੀਆਂ ਬੇਟ ਤੋਂ, ਤੇ ਇੱਕ ਦਾ ਨਾਮ ਹੈ ਅ, ਜਗਦੀਪ ਸਿੰਘ ਤੇ ਦੂਸਰੇ ਹੈਗੇ ਮਲਕੀਤ ਸਿੰਘ। ਤੇ ਜਿਹੜੇ ਮਲਕੀਤ ਸਿੰਘ ਹੈ ਅ, ਉਹਨਾਂ ਦੇ ਫਾਦਰ ਹੈ ਜਗਦੀਪ ਸਿੰਘ ਦੇ ਬੇਟੇ।
ਤੇ ਕੀ ਹੈਗਾ, ਕਿੰਨਾ ਕੁ ਸੱਟ ਹੈਗੀ ਹੈ ਤੇ ਕੀ ਲੱਗਦਾ ਹੈਗਾ?
ਅ, ਦੋਨਾਂ ਦੇ ਸ਼ਾਰਪ ਇੰਜਰੀ ਹੈ, ਕਿਸੇ ਸ਼ਾਰਪ ਵੈਪਨ ਨਾਲ ਮਾਰਿਆ ਹੋਇਆ ਤੇ ਆਪਾਂ ਸਟਿਚ ਕਰਤੇ ਆ, ਬਾਕੀ ਅੰਡਰ ਆਬਜ਼ਰਵੇਸ਼ਨ ਚ ਹੈ।
ਸੀਰੀਅਸ ਨੇ ਕਿ ਜਾਂ ਠੀਕ ਹੈਗੇ, ਸਟੇਬਲ ਨੇ?
ਸਰ, ਹਾਲੇ ਤਾਂ ਸਟੇਬਲ ਹੈ, ਬਾਕੀ ਟ੍ਰੀਟਮੈਂਟ ਤੋਂ ਬਾਅਦ ਪਤਾ ਲੱਗੇਗਾ।
ਕੀ ਲੜਾਈ ਝਗੜੇ ਦਾ ਕੁਝ ਪਤਾ ਲੱਗਿਆ?
ਇਹ- ਇਹਦੇ ਬਾਰੇ ਵੀ ਕੁਛ।
ਠੀਕ।
ਖੈਰ, ਦੇਖਿਆ ਜਾਵੇ ਤਾਂ ਅੱਜ ਕੱਲ੍ਹ ਨਿੱਕੀਆਂ ਮੋਟੀਆਂ ਤਕਰਾਰਾਂ ਕਿਵੇਂ ਖੂਨੀ ਰੂਪ ਧਾਰਨ ਕਰ ਲੱਗੀਆਂ ਨੇ ਕਿ ਪੁਰਾਣੀ ਰੰਜਿਸ਼ ਦੀ ਕਿੜ ਵੀ ਕੱਢੀ ਜਾ ਰਹੀ ਹੈ। ਤਾਂ ਅਜਿਹੇ ਲੋਕਾਂ ਦੇ ਖਿਲਾਫ ਕਿਵੇਂ ਦੀ ਕਾਰਵਾਈ ਹੋਣੀ ਚਾਹੀਦੀ ਹੈ, ਆਪਣੀ ਰਾਏ ਜ਼ਰੂਰ ਸਾਂਝੀ ਕਰਿਓ। Haqeeqat TV Punjabi ਲਈ ਖੰਨਾ ਤੋਂ ਰਵਿੰਦਰ ਢਿੱਲੋਂ ਦੀ ਰਿਪੋਰਟ।